ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਪਾਸਤਾ। ਆਪਾਂ ਲਿਆ ਪਾਈਆ ਪਾਸਤਾ ਤੇ ਪਾਈਆ ਪਾਸਤਾ, ਪਾਈਆ ਉਹ ਡੇਢ ਪਾ ਹੋਊਗਾ। ਤੇ ਪਾਸਤਾ ਲੈ ਕੇ ਆ ਦੇਖ ਲਓ ਤੁਸੀਂ ਕੋਲੇ 'ਚ। ਤੇ ਆਪਾਂ ਇੱਕ ਪਾਸੇ ਪਤੀਲੀ ਲਈ, ਪਤੀਲੀ 'ਚ ਗੈਸ ਤੇ ਪਤੀਲੀ ਧਰੀ, ਉਹ 'ਚ ਪਾਇਆ ਪਾਣੀ, ਉਬਲਵਾਂ ਗਰਮ ਹੋਣਾ ਰੱਖਤਾ। ਤੇ ਉਹਦੇ ਵਿੱਚ ਆਪਾਂ ਪਾਉਣਾ ਚਮਚਾ ਕੁ ਤੇਲ ਦਾ, ਰਿਫਾਇੰਡ ਤੇਲ, ਤੇ ਇੱਕ ਚਮਚਾ ਆਪਾਂ ਪਾ ਦੇਣਾ ਨੂਣ ਦਾ, ਤਾਂ ਕਿ ਆਪਣਾ ਪਾਸਤਾ ਸਵਾਦ ਉਬਲ ਜਾਵੇ ਤੇ ਟੇਸਟੀ ਬਣੇ। ਇਸ ਕਰਕੇ ਆਪਾਂ ਪਾਇਆ ਇੱਕ ਚਮਚਾ ਨੂਣ ਦਾ ਵਿੱਚ ਪਾਣੀ ਦੇ ਗਰਮ ਹੁੰਦੇ ਦੇ, ਤੇ ਇੱਕੋ ਚਮਚਾ ਆਪਾਂ ਪਾਤਾ ਤੇਲ ਦਾ, ਰਿਫਾਇੰਡ ਦਾ। ਤੇ ਇਹਨੂੰ ਢੱਕ ਕੇ ਪਾਣੀ ਨੂੰ ਆਪਾਂ ਉਬਲਣ ਲਈ ਰੱਖਤਾ। ਤੇ ਜਦੋਂ ਆਪਣਾ ਪਾਣੀ ਐਨ ਉਬਲ ਗਿਆ, ਆਪਾਂ ਇਹ ਪਾਸਤਾ ਪਾਤਾ। ਲਓ ਜੀ, ਪਾਤਾ ਆਪਾਂ ਇਹਦੇ 'ਚ ਪਾਸਤਾ। ਪਾਸਤਾ ਪਾ ਕੇ ਆਪਾਂ ਇਹਨੂੰ ਹਿਲਾ ਦੇਣਾ ਚੰਗੀ ਤਰ੍ਹਾਂ ਵੀ ਹੇਠਾਂ ਨਾ ਲੱਗ ਜਾਵੇ, ਕਈ ਵਾਰ ਹੇਠਾਂ ਪਤੀਲੀ ਨਾਲ ਚਿਪਕ ਜਾਂਦਾ ਇਹ। ਤੇ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਆਪਾਂ ਭਾਈ 2-3 ਮਿੰਟ ਉਬਾਲ ਲੈਣਾ। ਥੋੜ੍ਹਾ ਜਿਹਾ ਕੱਚਾ ਰੱਖਣਾ ਹੁੰਦਾ, ਪੂਰਾ ਨਹੀਂ ਉਬਾਲਣਾ ਹੁੰਦਾ ਆਪਾਂ। ਜਦ ਆਪਾਂ ਨੂੰ ਐਂ ਲੱਗੂਗਾ ਵੀ ਥੋੜ੍ਹਾ ਜਿਹਾ ਕੱਚਾ, ਫਿਰ ਆਪਾਂ ਇਹਨੂੰ ਛਾਣ ਲਾਂਗੇ ਛਾਣਨੀ 'ਚ। ਤੇ ਦੂਜੇ ਪਾਸੇ ਆਪਾਂ ਫਰਾਈ ਪੈਨ 'ਚ ਪਾਣੀ ਲਿਆ ਤੇ ਟਮਾਟਰਾਂ ਦਾ ਉੱਤੋਂ ਨੱਕ ਜਿਹਾ ਕੱਟ ਕੇ ਤਿੰਨ ਟਮਾਟਰਾਂ ਨੂੰ ਆਪਾਂ ਪਾਣੀ 'ਚ ਉਬਲਵਾਂ ਰੱਖਤਾ ਵੀ ਇਹ ਚੰਗੀ ਤਰ੍ਹਾਂ ਉਬਲ ਜਾਣ। ਆਪਣੇ ਉੱਧਰ ਪਾਸਤਾ ਉਬਲ ਰਿਹਾ, ਇੱਧਰ ਆਪਾਂ ਨਾਲ ਹੀ ਟਮਾਟਰ ਉਬਲਵੇਂ ਰੱਖਤੇ। ਤੇ ਇਹਦੀ ਪਿਊਰੀ ਜਿਹੀ ਬਣਾ ਲਾਂਗੇ ਆਪਾਂ ਟਮਾਟਰਾਂ ਦੀ ਘਰੇ ਹੀ, ਆਪਾਂ ਬਾਜ਼ਾਰੋਂ ਨਹੀਂ ਕੁਛ ਵੀ ਪਾਉਂਦੇ ਹੁੰਦੇ। ਤੇ ਇੱਧਰ ਆਪਾਂ ਦੇਖੋ, ਆਹ ਤੁਹਾਨੂੰ ਮੈਂ ਦਿਖਾਉਂਦੀ ਹਾਂ, ਦੇਖਿਓ ਥੋੜ੍ਹਾ ਜਿਹਾ ਪਾਸਤਾ ਆਪਾਂ ਨੂੰ ਮਾੜਾ ਜਿਹਾ ਕੱਚਾ ਚਾਹੀਦਾ, ਯਾਨੀ ਪੂਰਾ ਨਾ ਉਬਲਿਆ ਹੋਵੇ, ਫਿਰ ਤਾਂ ਖਿੰਡ ਜੇ ਜਾਂਦਾ, ਇਹ ਸਵਾਦ ਨਹੀਂ ਲੱਗਦਾ ਬਾਹਲਾ ਪੱਕਿਆ ਹੋਇਆ। ਤੇ 2-3 ਮਿੰਟਾਂ 'ਚ ਉਬਲ ਜਾਂਦਾ, ਕੋਈ ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ ਹੈਗਾ। ਉਹ ਤੋਂ ਬਾਅਦ ਆਪਾਂ ਪਾਸਤਾ ਪੁਣ ਕੇ ਉਹਦੇ ਉੱਤੇ ਆਪਾਂ ਪਾਉਣਾ ਠੰਡਾ ਪਾਣੀ। ਜਦੋਂ ਆਪਾਂ ਛਾਣਨਾ, ਛਾਣ ਕੇ ਆਪਾਂ ਠੰਡਾ ਪਾਣੀ ਪਾਉਣਾ ਤਾਂ ਕਿ ਓਵਰ ਕੁੱਕ ਨਾ ਹੋਵੇ, ਜ਼ਿਆਦਾ ਨਾ ਪੱਕੇ, ਥੋੜ੍ਹਾ ਜਿਹਾ ਉੱਕਣ ਕੱਚਾ ਜਿਹਾ ਰਹੇ। ਜੇ ਆਪਾਂ ਇੱਕਣੀ ਪੁਣ ਕੇ ਰੱਖ ਦਾਂਗੇ, ਫਿਰ ਇਹ ਜ਼ਿਆਦਾ ਪਿਆ ਪਿਆ ਹੀ ਆਪਦੀ ਗਰਮਾਹਟ ਨਾਲ ਹੀ ਜ਼ਿਆਦਾ ਹੋ ਜਾਂਦਾ, ਪੱਕ ਜਾਂਦਾ। ਇਸ ਲਈ ਆਪਾਂ ਇਹਨੂੰ ਠੰਡੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਦੇਣਾ ਮਿੰਟ 2 ਮਿੰਟ। ਤੇ ਉੱਧਰ ਆ ਦੇਖੋ, ਆਪਣੇ ਟਮਾਟਰਾਂ ਦਾ ਵੀ ਛਿਲਕਾ ਉਤਰਨ ਨੂੰ ਤਿਆਰ ਹੋ ਗਿਆ, ਐਨ ਵਧੀਆ ਉਬਲ ਗਏ। ਨਾਲ ਹੀ ਇਹਦੇ ਆਪਾਂ ਦੋ ਲਈਆਂ ਸ਼ਿਮਲਾ ਮਿਰਚਾਂ, ਵੱਡੀਆਂ ਵੱਡੀਆਂ ਸੀਗੀਆਂ, ਤੇ ਪਿਆਜ਼ ਆਪਣੇ ਥੋੜ੍ਹੇ ਛੋਟੇ ਸੀ, ਇਸ ਕਰਕੇ ਆਪਾਂ ਚਾਰ ਲੈ ਲਏ, ਤੇ ਇੱਕ ਲਸਣ ਦੀ ਆਪਾਂ ਗੱਠੀ ਲੈ ਲਈ। ਤੇ ਆਪਣੇ ਪਿਆਜ਼ਾਂ ਨੂੰ ਤੇ ਸ਼ਿਮਲਾ ਮਿਰਚ ਨੂੰ ਆਪਾਂ ਲੰਬਾ ਲੰਬਾ ਕੱਟ ਲੈਣਾ। ਧੋ ਕੇ ਸ਼ਿਮਲਾ ਮਿਰਚ ਲੰਬਾ ਲੰਬਾ ਕੱਟ ਲਿਆ ਪਿਆਜ਼ਾਂ ਨੂੰ। ਨਾਲ ਲਿਆ ਆਪਾਂ ਅਦਰਕ ਦੀਆਂ ਦੋ ਤਿੰਨ ਫਾੜੀਆਂ ਤੇ ਲਸਣ। ਇਹਨਾਂ ਨੂੰ ਆਪਾਂ ਦੋਨਾਂ ਚੀਜ਼ਾਂ ਨੂੰ, ਲਸਣ ਨੂੰ ਤੇ ਅਦਰਕ ਨੂੰ ਕੁੱਟ ਲੈਣਾ।
ਤੇ ਆਹ ਦੇਖੋ, ਪੰਜ ਛੇ ਤੁਰੀਆਂ ਜਿਹੀਆਂ ਲਸਣ ਦੀਆਂ ਨੇ ਆਪਣੀਆਂ ਤੇ ਆਹ ਥੋੜ੍ਹਾ ਜਿਹਾ ਲਸਣ ਅਦਰਕ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ ਗਾ ਇਹਦੇ 'ਚ। ਤੇ ਕੁੱਟ ਕੇ ਉੱਧਰ ਆਪਾਂ ਕੜਾਹੀ 'ਚ ਰਿਫਾਇੰਡ ਤੇਲ ਪਾ ਲਓ, ਚਾਹੇ ਸਰ੍ਹੋਂ ਦਾ ਪਾ ਲਓ, ਤੁਹਾਡੀ ਮਰਜ਼ੀ, ਤੁਹਾਨੂੰ ਜਿਹਦੇ 'ਚ ਸਵਾਦ ਲੱਗਦਾ ਤੇ ਉਹ ਤੇਲ ਧਰ ਲਓ ਤੁਸੀਂ। ਟਮਾਟਰਾਂ ਦਾ ਛਿਲਕਾ ਆਪਾਂ ਲਾਹ ਦੇਣਾ, ਲਾਹ ਕੇ ਉਬਲ ਗਏ ਸੀ, ਪੁਣ ਲਏ ਆਪਾਂ। ਪੁਣ ਕੇ ਜੇ ਇਹਦਾ ਛਿਲਕਾ ਜਿਹਾ ਉੱਪਰਲਾ ਲਾਹ ਕੇ ਇਹਨਾਂ ਨੂੰ ਆਪਾਂ ਮਿਕਸੀ ਦੇ ਜੱਗ 'ਚ ਗ੍ਰਾਈਂਡ ਕਰ ਲੈਣਾ, ਪੇਸਟ ਜਿਹੀ ਬਣਾ ਲੈਣੀ ਆ ਇਹਦੀ, ਪਿਊਰੀ ਪੇਸਟ ਜੋ ਵੀ ਕਹੋਗੇ। ਤੇ ਇਹਨਾਂ ਦਾ ਚਾਰਾਂ ਦਾ ਛਿਲਕਾ ਲਾਹ ਕੇ ਇਹਨਾਂ ਦੀ ਆਪਾਂ ਪਿਊਰੀ ਜਿਹੀ ਬਣਾ ਲੈਣੀ ਆ ਮਿਕਸੀ 'ਚ ਜੱਗ 'ਚ ਘੁਮਾ ਕੇ। ਤੇ ਆਹ ਦੇਖੋ, ਬਣ ਗਈ ਨਾ। ਇੱਧਰੋਂ ਆਪਣੇ ਆਪ ਹੀ ਕੁੱਟੇ ਗਏ, ਜਿਹਦੀ ਪਿਊਰੀ ਬਣ ਗਈ ਆਪਣੀ ਟਮਾਟਰਾਂ ਦੀ। ਅਦਰਕ ਲਸਣ ਦਾ ਪੇਸਟ ਆਪਾਂ ਕੁੱਟ ਲਿਆ। ਤੇ ਇੱਧਰ ਆਪਾਂ ਕੜਾਹੀ ਧਰੀ, ਕੜਾਹੀ 'ਚ ਪਾਉਣਾ ਆਪਾਂ ਰਿਫਾਇੰਡ ਤੇਲ, ਜਿੰਨਾ ਤੁਹਾਡੀ ਮਰਜ਼ੀ ਓਨਾ ਪਾ ਲਓ ਤੁਸੀਂ, ਘੱਟ ਪਾਓ ਖਾਂਦੇ ਹੋ ਘੱਟ ਪਾ ਲਓ, ਵੱਧ ਪਾਉਣਾ ਵੱਧ ਪਾ ਲਓ, ਇਹ ਤੁਹਾਡੀ ਆਪਦੀ ਮਰਜ਼ੀ ਹੈ। ਤੇ ਆਪਾਂ ਇਕੱਲੀਆਂ ਸ਼ਿਮਲਾ ਮਿਰਚਾਂ ਹੀ ਪਾ ਰਹੇ ਹਾਂ, ਤੁਸੀਂ ਫਲੀਆਂ ਜੋ ਵੀ ਸਬਜ਼ੀਆਂ ਪਾਉਣੀਆਂ ਚਾਹੁੰਦੇ ਹੋ ਪਾ ਸਕਦੇ ਹੋ, ਉਹ ਵੀ ਤੁਹਾਡੀ ਆਪਦੀ ਮਰਜ਼ੀ ਹੈ। ਕੋਈ ਆਪਾਂ ਨੂੰ ਸਬਜ਼ੀਆਂ ਦਾ ਵੀ ਨਹੀਂ ਹੁੰਦਾ ਵੀ ਆਪਾਂ ਆਹ ਨਹੀਂ ਪਾਉਣੀ, ਆਹ ਪਾਉਣੀ ਆ, ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਉਹ ਪਾ ਸਕਦੇ ਹੋ। ਕਰੇਲਾ ਤੇ ਭਿੰਡੀ ਨਾ ਪਾਵੇ ਬਸ, ਬਾਕੀ ਜਿਹੜੀਆਂ ਵੀ ਪਸੰਦ ਨੇ ਉਹ ਪਾ ਲਓ। ਤੇ ਜਦੋਂ ਆਪਣਾ ਤੇਲ ਗਰਮ ਹੋ ਗਿਆ, ਆਪਾਂ ਪਾਇਆ ਇੱਕ ਚਮਚਾ ਜੀਰੇ ਦਾ। ਜਦੋਂ ਆਪਣਾ ਜੀਰਾ ਭੁੱਜ ਗਿਆ, ਉਹਦੇ 'ਚ ਜਦੀ ਆਪਾਂ ਜੀਰਾ ਭੁੰਨਣ ਸਾਰ ਪਾ ਦੇਣੇ ਨੇ ਪਿਆਜ਼ ਆਪਣੇ ਕੱਟੇ ਹੋਏ। ਮਾੜਾ ਤੜਕਣ ਦੇ ਜੀਰੇ ਨੂੰ, ਤੜਕਣ ਤੋਂ ਬਾਅਦ ਆਪਾਂ ਪਿਆਜ਼ ਪਾ ਤੇ। ਜਦੋਂ ਪਿਆਜ਼ ਆਪਣੇ ਭੁੱਜ ਕੇ ਗੁਲਾਬੀ ਜਿਹੇ ਹੋ ਗਏ ਥੋੜ੍ਹੇ ਜਿਹੇ, ਮਿੰਟ ਦੋ ਮਿੰਟ, ਜਦੀ ਆਪਾਂ ਸ਼ਿਮਲਾ ਮਿਰਚਾਂ ਪਾ ਦੇਣੀਆਂ ਨੇ। ਗੁਲਾਬੀ ਪਿਆਜ਼ ਹੋਇਆਂ ਤੋਂ ਇਹਨਾਂ ਨੂੰ ਆਪਾਂ ਮਿੰਟ ਦੋ ਮਿੰਟ ਫਿਰ ਭੁੰਨ ਲੈਣਾ ਸ਼ਿਮਲਾ ਮਿਰਚਾਂ ਨੂੰ ਵੀ। ਇਹ ਤਾਂ ਬਹੁਤ ਛੇਤੀ ਬਣ ਜਾਂਦੀਆਂ ਨੇ, ਪਿਆਜ਼ਾਂ ਤੋਂ ਵੀ ਘੱਟ ਟਾਈਮ ਲੈਂਦੀਆਂ ਨੇ। ਤੇ ਭੁੰਨ ਕੇ ਜਦੋਂ ਆਪਾਂ ਨੂੰ ਇਹ ਲੱਗੇ ਵੀ ਆਪਣੀ ਸ਼ਿਮਲਾ ਮਿਰਚ ਥੋੜ੍ਹੀ ਜਿਹੀ ਨਰਮ ਹੋ ਗਈ ਮਾੜੀ ਜਿਹੀ, ਕਿਉਂਕਿ ਇਹ ਤਾਂ ਬਹੁਤ ਛੇਤੀ ਹੋ ਜਾਂਦੀਆਂ ਨੇ, ਜ਼ਿਆਦਾ ਟਾਈਮ ਨਹੀਂ ਲੈਂਦੀ ਇਹ। ਤੇ ਸ਼ਿਮਲਾ ਮਿਰਚ ਨੂੰ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ 'ਚ ਪਾ ਦੇਣਾ ਆਪਣਾ ਅਦਰਕ ਲਸਣ ਦਾ ਜਿਹੜਾ ਆਪਾਂ ਪੀਸ ਕੇ ਪੇਸਟ ਬਣਾ ਕੇ ਰੱਖਿਆ ਸੀ ਉਹ।
ਮਾੜਾ ਜਿਹਾ ਪਾਣੀ ਪਾ ਕੇ ਧੋ ਕੇ ਇਹ ਵੀ ਆਪਾਂ ਵਿੱਚ ਹੀ ਪਾ ਦੇਣਾ ਇਹਦੇ, ਅਤੇ ਇਹਨੂੰ ਮਿੰਟ, ਇੱਕ ਅੱਧਾ ਮਿੰਟ ਇਹਨੂੰ ਭੁੰਨ ਲੈਣਾ ਆਪਾਂ। ਭੁੰਨ ਕੇ ਉਹ ਤੋਂ ਬਾਅਦ ਆਪਾਂ ਪਾ ਦਿਓ ਹੁਣ ਆਪਣੇ ਟਮਾਟਰਾਂ ਦੀ ਪਿਊਰੀ, ਜਿਹੜੀ ਆਪਾਂ ਉਬਾਲ ਕੇ ਬਣਾ ਕੇ ਰੱਖੀ ਸੀ। ਅਤੇ ਥੋੜ੍ਹਾ ਜਿਹਾ ਆਪਾਂ ਪਾ ਦਿੰਦੇ ਹਾਂ ਨੂਣ। ਮਿਰਚ ਥੋੜ੍ਹੀ ਜਿਹੀ ਘੱਟ ਹੀ ਖਾਂਦੇ ਹਾਂ, ਇਸ ਕਰਕੇ ਜਮਾਂ ਹੀ ਹਲਕੀ ਜਿਹੀ ਬਸ, ਨਾ ਬਰਾਬਰ ਹੀ। ਜ਼ਿਆਦਾ ਮਿਰਚ ਤੇਜ਼ ਆਪਾਂ ਖਾਂਦੇ ਨਹੀਂ ਹੈਗੇ, ਇਸ ਕਰਕੇ ਥੋੜ੍ਹਾ ਜਿਹਾ ਪਾਇਆ ਨੂਣ ਸਵਾਦ। ਉੱਧਰ ਵੀ ਆਪਾਂ ਨੂਣ ਪਹਿਲਾਂ ਉਬਲਦਿਆਂ ਤੋਂ ਪਾਤਾ ਸੀਗਾ, ਅਤੇ ਜਿੰਨਾ ਕੁ ਤੁਸੀਂ ਆਪਦੇ ਸਵਾਦ ਖਾਂਦੇ ਹੋ ਉਨਾ ਕੁ ਪਾ ਲਿਓ ਬਸ, ਕੋਈ ਬਾਹਲਾ ਉਹ ਨਹੀਂ ਹੈਗਾ ਰੋਕਟ ਸਾਇੰਸ। ਅਤੇ ਜਦੋਂ ਇਹ ਆਪਾਂ ਨੂੰ ਲੱਗੇ ਭੁੱਖ ਵੀ ਆਪਣਾ ਥੋੜ੍ਹਾ ਮਿਕਸ ਜਿਹਾ ਹੋ ਗਿਆ, ਭੁੱਜ ਜੇ ਗਏ ਆ, ਟਮਾਟਰਾਂ ਦੀ ਆਪਾਂ ਪਿਊਰੀ ਪਾਤੀ। ਇਹਨੂੰ ਹਿਲਾ ਲੈਣਾ ਚੰਗੀ ਤਰ੍ਹਾਂ ਆਪਾਂ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਅਤੇ ਆ ਮੈਗੀ ਮਸਾਲਾ ਆਪਣਾ ਲਿਆਂਦਾ ਪਿਆ ਸੀ, ਦੋ ਪੈਕਟ ਆਪਾਂ ਇਹਦੇ ਪਾਤੇ, ਕਿ ਆਪਣੇ ਕਾਫੀ ਸੀਗੀਆਂ ਪਾਸਤਾ, ਇਸ ਕਰਕੇ। ਨਹੀਂ ਤੁਸੀਂ ਨਹੀਂ ਖਾਂਦੇ, ਘੱਟ ਵੀ ਪਾ ਸਕਦੇ ਹੋ। ਅਤੇ ਆਪਣੀ ਤਾਂ ਕੜਾਹੀ ਭਰ ਜਾਣੀ ਆ ਪਾਸਤੇ ਨਾਲ। ਅਤੇ ਹੁਣ ਆਪਾਂ ਇਹ 'ਚ ਪਾਉਣਾ 2 ਕੁ ਚਮਚੇ ਛੋਟੇ ਸੋਇਆ ਸੌਸ ਆ, ਤੁਸੀਂ ਦੇਖ ਹੀ ਲਿਓ। ਲਓ, ਚਾਹ ਵਾਲੇ ਚਮਚੇ, ਚਾਹ ਪੱਤੀ ਵਾਲੇ ਚਮਚੇ 2 ਚਮਚੇ ਪਾ ਲਓ ਜਿਹੜੇ ਖਾਂਦੇ ਹੋ। ਕੜਛੀ ਨਾਲ ਪਾਉਂਦੇ ਹੋ ਥੋੜ੍ਹੀ ਜਿਹੀ, ਯਾਨੀ ਕੜਛੀ ਤਾਂ ਨਾ ਪਾਇਓ, ਘੱਟ ਹੀ ਪਾਇਓ, ਖੱਟਾ ਜਿਹਾ ਕਰ ਦਿੰਦੀ ਆ ਬਾਹਲਾ, ਅਤੇ ਇਹ 'ਚ ਨੂਣ ਵੀ ਹੁੰਦਾ। ਅਤੇ ਉਹਨਾਂ ਕੀ 2 ਕੁ ਚਮਚੇ ਹੀ ਆਪਾਂ ਪਾਤਾ ਚਿੱਟਾ ਸਿਰਕਾ। ਸਿਰਕਾ ਚਿੱਟਾ ਹੀ ਪਾਉਣਾ, ਲਾਲ ਨਹੀਂ ਪਾਉਣਾ। ਅਤੇ ਪਾ ਕੇ ਹਿਲਾ ਦੇਣਾ। ਹਿਲਾ ਕੇ ਇਹਨੂੰ ਚੰਗੀ ਤਰ੍ਹਾਂ, ਅਤੇ ਥੋੜ੍ਹੇ ਜਿਹੇ ਤੁਸੀਂ ਚਮਚਾ ਕੁ ਚੀਨੀ ਦਾ ਪਾ ਦਿਓ, ਇਹਦੇ ਨਾਲ ਬੈਲੈਂਸ ਜਿਹਾ ਹੋ ਜਾਂਦਾ, ਟੇਸਟ ਵਧੀਆ ਬਣ ਜਾਂਦਾ, ਖਟਾਸ ਘੱਟ ਜਾਂਦੀ ਹੈ ਚੀਨੀ ਪਾਉਣ ਨਾਲ, ਖੱਟਾਪਨ ਆਪਣਾ ਘੱਟ ਜਾਂਦਾ। ਆਹ ਲਓ ਜੀ, ਹੁਣ ਆਪਾਂ ਆਪਣੀ ਜਿਹੜੀ ਉਬਾਲ ਕੇ ਠੰਡੇ ਪਾਣੀ ਨਾਲ ਧੋ ਕੇ ਰੱਖਿਆ ਹੋਇਆ ਸੀ ਪਾਸਤਾ, ਉਹ ਪਾ ਦੇਣਾ। ਆਹ ਲੈ ਦੇਖੋ ਤੁਸੀਂ, ਕੜਾਹੀ ਭਰ ਗਈ ਆਪਣੀ ਤਾਂ। ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਆਹੀ 10-15 ਮਿੰਟਾਂ 'ਚ ਹੀ ਬੰਦਾ ਬਣਾ ਕੇ ਖਾ ਸਕਦਾ, ਬੱਚਿਆਂ ਨੂੰ ਖਵਾ ਸਕਦਾ।
ਥੋੜ੍ਹਾ ਸੇਕ ਜਿਹਾ ਲਵਾ ਲਓ, ਲਵਾ ਕੇ ਰਲਾਉਂਦੇ ਰਲਾਉਂਦੇ ਹੀ ਬਸ ਤਿਆਰ ਹੋ ਜਾਂਦਾ। ਫਿਰ ਇਹਨੂੰ ਬਾਹਲਾ ਉਹ ਨਹੀਂ ਹੁੰਦਾ ਵੀ ਸੇਕ ਲਵਾਉਣਾ ਜਾਂ ਪਕਾਉਣਾ, ਬਸ ਇੱਕ ਮਿਕਸ ਜਿਹਾ ਹੀ ਕਰਨਾ ਹੁੰਦਾ ਆਪਾਂ ਗਰੇਵੀ 'ਚ, ਵੀ ਸਾਰੀ ਲੱਗ ਜਾਵੇ ਇਹ 'ਤੇ ਗਰੇਵੀ ਆਪਣੀ। ਜੇ ਤੁਹਾਨੂੰ ਚੀਜ਼ ਪਸੰਦ ਆ ਤਾਂ ਚਾਹੇ ਕੜਾਹੀ 'ਚ ਹੀ ਗ੍ਰੇਟ ਕਰ ਲਓ ਚੀਜ਼, ਅਤੇ ਨਹੀਂ ਪਸੰਦ ਤਾਂ ਤੁਹਾਡੀ ਮਰਜ਼ੀ ਚੀਜ਼ ਖਾਣ ਦੀ। ਅਤੇ ਇੱਦਾਂ ਵੀ ਬਿਨਾਂ ਚੀਜ਼ ਤੋਂ ਬਹੁਤ ਟੇਸਟੀ ਲੱਗਦਾ। ਆਹ ਲਓ ਜੀ, ਦੇਖੋ, ਨਾਲ ਨੂੰ ਆਪਾਂ ਵਾਟਰਮੈਲਨ ਦਾ ਜੂਸ ਬਣਾ ਲਿਆ ਅਤੇ ਨਾਲ ਨੂੰ ਆਪਣਾ ਪਾਸਤਾ ਰੈਡੀ ਹੋ ਗਿਆ। ਆਹ ਲਓ ਜੀ, ਬਣਾਇਓ, ਬਣਾ ਕੇ ਖਾ ਕੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਵੇਂ ਦਾ ਬਣਿਆ। ਸਾਡਾ ਤਾਂ ਬਹੁਤ ਸਵਾਦ ਬਣਦਾ। ਹਰੇਕ ਛੁੱਟੀ ਵਾਲੇ ਦਿਨ ਅਸੀਂ ਤਾਂ ਕੁਛ ਨਾ ਕੁਛ ਬਣਾਉਣਾ ਹੀ ਹੁੰਦਾ। ਇਸੇ ਲਈ ਮੈਂ ਕਿਹਾ ਚਲੋ, ਸਾਰੇ ਕਹਿੰਦੇ ਸੀਗੇ ਦੱਸੋ ਜੀ ਕਿਵੇਂ ਤੁਸੀਂ ਬਣਾਉਂਦੇ ਹੋ। ਮੈਂ ਲਓ ਜੀ, ਤੁਹਾਨੂੰ ਵੀ ਅੱਜ ਦੱਸ ਦਿੰਦੇ ਹਾਂ। ਅਤੇ ਸਤਿ ਸ੍ਰੀ ਅਕਾਲ ਜੀ। ਬਣਾ ਕੇ ਜ਼ਰੂਰ ਦੱਸਿਓ ਮੈਨੂੰ ਕਮੈਂਟ।